ਹਾਂਜੀ ਮਿੱਤਰੋ, ਆ ਦੇਖੋ ਅੱਜ ਆਪਾਂ ਹਰੇ ਰੰਗ ਦਾ ਸਾਈਕਲ ਆ ਗੱਭਰੂ ਪੰਜਾਬੀ ਕੋਲੇ। ਤੇ ਲੈ ਵੀ ਮਿੱਤਰੋ, ਹੁਣ ਆਪਾਂ ਚਲਾ ਰਹੇ ਆ। ਜਿੰਨਾ ਚਿਰ ਇਹਦਾ ਕੁਛ ਨਾ ਕੁਛ ਟੁੱਟਦਾ ਨਹੀਂ ਅੱਜ, ਓਨਾ ਚਿਰ ਆਪਾਂ ਘਰੇ ਨਹੀਂ ਵੜਦੇ। ਤੇ ਪਿੰਡ ਦੀਆਂ ਗਲੀਆਂ 'ਚ ਐ ਪੂਰੇ ਮਤਲਬ ਗੇੜੇ ਦੇਣੇ ਆ ਤੇ ਪੂਰਾ ਮਤਲਬ ਪਿੰਡ ਦੇ ਵਿੱਚ ਗਾਹ ਪਾਉਣਾ ਯਾਰ ਤੁਹਾਡੇ ਭਰਾ ਨੇ। ਆ ਰਹੇ ਖਿੱਚਤਾ ਬਚਪਨ ਦੀਆਂ ਯਾਦਾਂ। ਐ ਆ ਬਾਈ, ਦੇਖੋ ਕਿਉਂ ਗੱਭਰੂ ਪੰਜਾਬੀ ਚੱਲ ਪਿਆ ਰੇਡ ਤੇ। ਲਓ ਵੀ ਮਿੱਤਰੋ, ਤੇ ਬਚਪਨ ਦੀਆਂ ਯਾਦਾਂ ਨੇ, ਪਹਿਲਾਂ ਚਿੱਕੜ ਜਿਹੇ ਵੀ ਵਾਧੂ ਟਪਾਉਂਦੇ ਹੁੰਦੇ ਸੀ ਆਪਾਂ, ਤੇ ਹੁਣ ਵੀ ਆਪਾਂ ਅੱਜ ਪੂਰੇ ਗੇੜੇ ਖਵਾਉਣੇ ਆ। ਲਓ ਜੀ, ਇੱਧਰ ਆ ਗਿਆ ਭੂੰਡੀਆ। ਤੇ ਲਓ ਫਿਰ ਆਪਾਂ ਇਹਦੇ ਮਗਰ ਹੀ ਲੈ ਲਿਆ ਗੱਭਰੂ ਨੇ। ਚੱਲ ਵੀ ਗੱਭਰੂ ਪੰਜਾਬੀ ਚੱਲ ਪਿਆ। ਉਹ ਦੇਖੋ ਕਿੰਨਾ ਪਾਣੀ ਆ। ਲਓ ਹੁਣ ਆਪਣੇ ਵਾਲਾ ਸਾਈਕਲ ਦੇਖੋ ਕਿਵੇਂ ਗਾਹ ਪਾਉਂਦਾ। ਕਿਉਂ ਮੰਨਦੇ ਹੋ? ਐ ਆ ਬਾਈ, ਨਜ਼ਾਰੇ ਲੈਣਾ ਜ਼ਿੰਦਗੀ ਦੇ, ਕਿਉਂਕਿ ਮਸਾਂ ਮੀਂਹ ਪਿਆ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਨਹੀਂ ਤਾਂ ਫਿਰ ਤੁਹਾਨੂੰ ਪਤਾ, ਆਹ ਦੇਖੋ ਸਿਰ ਦੇ ਅੱਧੇ ਵਾਲ ਝੜ ਗਏ ਹਨਾ ਸੋਚਾਂ ਫਿਕਰਾਂ ਨਾਲ। ਤੇ ਨਜ਼ਾਰੇ ਲੈਣੇ ਚਾਹੀਦੇ ਆ। ਲਵ you, ਸ਼ੁਕਰੀਆ, ਮਿਹਰਬਾਨੀ।